ਜੀ। ਤੇ 49 ਤੇ ਸਮੂਹ 649 ਤੇ ਸੰਪੂਰਨਤਾ ਹੋਈ ਹੈ। ਜੋ ਮਹਾਰਾਜ ਨੇ ਸਮਝਾਇਆ ਸ਼ਲੋਕ ਮਹੱਲਾ ਤੀਜਾ। ਮਹਾਰਾਜ ਕਹਿੰਦੇ, ਨਾਨਕ ਨਾਮੋ ਘੁੱਥਿਆ ਹਲਤ ਪਲਤ ਸਭ ਜਾਏ। ਵੀ ਹੇ ਮਨੁੱਖ, ਨਾਮ ਤੋਂ ਹੀਣਿਆ, ਨਾਮ ਤੋਂ ਟੁੱਟਿਆ ਹੋਇਆ, ਆਪਣੇ ਮੂਲ ਨਾਲੋਂ ਟੁੱਟਿਆ ਹੋਇਆ, ਆਪਣਾ ਹਲਤ ਪਲਤ ਗਵਾ ਲਿਆ ਤੂੰ। ਜਪ ਤਪ ਸੰਜਮ ਸਭ ਹਿਰ ਲਿਆ, ਮੁੱਠੀ ਦੂਜੇ ਪਾਏ। ਪ੍ਰਭੂ ਪਰਮਾਤਮਾ ਦਾ ਜਿਹੜਾ ਜਪ ਤਪ ਤੂੰ ਕਰਨਾ ਸੀ, ਕੁਝ ਕੁ ਸੰਸਾਰੀ ਜ਼ਰੂਰਤਾਂ ਵਾਸਤੇ ਤੂੰ ਆਪਣਾ ਮੂਲ ਗਵਾ ਲਿਆ, ਅਸਲ ਮੂਲ ਗਵਾ ਬੈਠਾ ਤੂੰ। ਤੇ ਜੰਮ ਜੰਦਾਰ ਬੱਧੇ ਮਾਰੀਏ। ਉਹ ਜੰਮ ਜੰਦਾਰ ਕੀ ਆ? ਹੰਕਾਰ। ਹੰਕਾਰ ਦਾ ਬੱਧਿਆ ਹੋਇਆ ਆਪਣੇ ਤੱਤ ਨੂੰ ਭੁੱਲ ਬੈਠਦਾ ਇਨਸਾਨ, ਅਸਲੀਅਤ ਨੂੰ ਭੁੱਲ ਜਾਂਦਾ। ਮਹਾਰਾਜ ਕਹਿੰਦੇ, ਜੰਮ ਜੰਦਾਰ ਬੱਧੇ ਮਾਰੀਏ, ਫੇਰ ਕੀ ਹੋਏਗਾ? ਬਹੁਤੀ ਮਿਲੇ ਸਜ਼ਾਏ। ਫਿਰ ਬੜੀ ਸਜ਼ਾ ਮਿਲਦੀ ਆ। ਮਨੁੱਖ ਭੁੱਲ ਤਾਂ ਜਾਂਦਾ ਪ੍ਰਭੂ ਪਰਮਾਤਮਾ ਦੇ ਨਾਮ ਨੂੰ, ਗੁਰੂ ਦੇ ਸਿਧਾਂਤ ਨੂੰ ਭੁੱਲ ਜਾਂਦਾ, ਤੇ ਸਜ਼ਾ ਬਹੁਤ ਮਿਲਦੀ ਆ ਫਿਰ। ਮਹੱਲਾ ਤੀਜਾ, ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਇੱਕ ਤਾਂ ਹੁਣ ਆਪਾਂ ਇਹ ਬਾਹਰੀ ਗੱਲ ਸਮਝਾਂਗੇ ਵੀ ਗੁਰੂ ਪਿਆਰ ਵਾਲਿਆਂ ਦੇ ਨਾਲ ਵੈਰ ਰੱਖਣਾ, ਗੁਰੂ ਪਿਆਰ ਵਾਲਿਆਂ ਦੇ ਨਾਲ ਵੈਰ ਕਮਾਉਣਾ, ਉਹਨੂੰ ਚੰਗਾ ਮੰਦਾ ਬੋਲਣਾ। ਤੇ ਦੂਜਾ, ਪ੍ਰਭੂ ਪਰਮਾਤਮਾ ਦੇ ਗੁਣਾਂ ਤੋਂ ਹੀਣਾ ਮਨੁੱਖ ਪ੍ਰਭੂ ਪਰਮਾਤਮਾ ਦੇ ਗੁਣਾਂ ਦੇ ਨਾਲ ਸਾਂਝ ਪਾਉਂਦਾ ਨਹੀਂ, ਤੇ ਦੁਸ਼ਟਾਂ ਨਾਲ ਵਿਕਾਰੀ ਬਿਰਤੀ, ਮਾੜੇ ਬੋਲ, ਮਾੜੇ ਕਬੋਲ, ਮਾੜੀ ਸੋਚ, ਉਹਨਾਂ ਨਾਲ ਪਿਆਰ ਹੈ। ਇਹ ਦੋ ਹਰਫੀ ਗੱਲ ਆਪਾਂ ਲਵਾਂਗੇ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਅਸਲ ਭਾਵ ਇਹਦਾ ਇਹੀ ਆ ਵੀ ਚੰਗੇ ਗੁਣਾਂ ਨਾਲੋਂ ਸੁਰਤ ਟੁੱਟੀ ਹੋਈ ਹੈ ਤੇ ਮਾੜੀ ਬਿਰਤੀ ਆ, ਮਾੜਿਆਂ ਗੁਣਾਂ ਨਾਲ ਸਾਂਝ ਆ। ਅਸਲ ਭਾਵ ਇਹੀ ਹੈ ਇਹਦਾ।
ਮਹਾਰਾਜ ਕਹਿੰਦੇ ਜਿਹੜੇ ਮਨੁੱਖ ਇਹ ਕਰਦੇ ਆ ਸਰੀਰ ਕਰਕੇ, ਬੀਬੀ ਆ ਚਾਹੇ ਭਾਈ ਆ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੇ ਵਾਰੋ ਵਾਰ। ਇਹੋ ਜਿਹੇ ਮਨੁੱਖ ਫਿਰ ਬਾਰ-ਬਾਰ ਜੰਮਦੇ ਮਰਦੇ ਰਹਿੰਦੇ ਨੇ, ਨਰਕਾਂ ਦੀ ਜੂਨੀ ਭੋਗਦੇ ਨੇ, 84 ਦੇ ਗੇੜ 'ਚ ਪੈ ਜਾਂਦੇ ਆ। ਸਰੀਰ ਵਿੱਚ ਰਹਿੰਦੇ ਹੋਏ, ਮਨੁੱਖੇ ਸਰੀਰ ਵਿੱਚ ਰਹਿੰਦੇ ਹੋਏ ਜੀ, ਸਰੀਰ ਛੱਡਣ ਤੋਂ ਬਾਅਦ ਦੀ ਗੱਲ ਨਹੀਂ ਕਰਦੀ ਗੁਰਬਾਣੀ। ਸਰੀਰ ਛੱਡਣ ਤੋਂ ਬਾਅਦ ਤਾਂ ਮਹਾਰਾਜ ਕਹਿੰਦੇ ਨੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਆਹ ਸਰੀਰ ਦੇ ਵਿੱਚ ਰਹਿੰਦਾ ਹੋਇਆ ਹੀ ਮਨੁੱਖ, ਬੀਬੀ ਆ ਚਾਹੇ ਭਾਈ ਆ, ਹੰਕਾਰ ਚੱਕੀ ਫਿਰਦਾ, ਹੰਕਾਰ ਦੇ ਵੱਸ ਹੋਇਆ, ਆਪਦੇ ਅਸਲੇ ਨੂੰ ਭੁੱਲ ਗਿਆ ਤੇ ਵਿਕਾਰਾਂ ਦੇ ਨਾਲ ਦੋਸਤੀ ਆ, ਮਾੜੀਆਂ ਵਹਿਬਤਾਂ ਦੇ ਨਾਲ, ਮਾੜਾ ਬੋਲਣਾ, ਮਾੜਾ ਸੁਣਨਾ, ਮਾੜੀ ਸੰਗਤ। ਫਿਰ ਅੱਗੇ ਦੱਸਦੇ ਨੇ ਮਹਾਰਾਜ, ਤ੍ਰਿਸ਼ਨਾ ਕਦੇ ਨਾ ਬੁੱਝੀ ਦੁਬਿਧਾ ਹੋਏ ਖੁਆਰ। ਇਹੋ ਜਿਹੇ ਮਨੁੱਖਾਂ ਦੀ ਤ੍ਰਿਸ਼ਨਾ ਨਹੀਂ ਬੁੱਝਦੀ ਤੇ ਦੁਬਿਧਾ ਵਿੱਚ ਪਏ ਖੱਜਲ ਖੁਆਰ ਹੁੰਦੇ ਰਹਿੰਦੇ ਨੇ, ਮਹਾਰਾਜ ਕਹਿੰਦੇ। ਤੇ ਅਗਲੇ ਬੰਦ 'ਚ ਕੀ ਕਹਿੰਦੇ ਨੇ? ਮੂੰਹ ਕਾਲੇ ਤਿੰਨਾਂ ਨਿੰਦਕਾਂ। ਜਿਹੜੇ ਨਿੰਦਿਆ ਕਰਦੇ ਆ ਨਾ, ਸੱਚੀ ਗੱਲ ਨੂੰ ਵੀ ਵਲ ਪਾਉਣਾ, ਸੱਚੀ ਗੱਲ ਨੂੰ ਵੀ ਵਲ ਪਾ ਕੇ ਆਪਦੇ ਆਪ ਨੂੰ ਸਮਝਣਾ ਵੀ ਮੈਂ ਬਸ, ਮੈਂ ਕਿਹਦੇ ਲੈਣ ਦਾ, ਮੈਂ ਨਹੀਂ ਕਿਸੇ ਤੋਂ ਜਿੱਤਿਆ ਜਾਂਦਾ, ਮੈਂ ਨਹੀਂ ਕਿਸੇ ਤੋਂ ਡਰਦਾ। ਹੰਕਾਰ ਚੱਕੀ ਫਿਰਦਾ ਜਿਹੜਾ ਮਨੁੱਖ, ਇਸਤਰੀ ਆ ਚਾਹੇ ਪੁਰਸ਼ ਆ। ਮਹਾਰਾਜ ਕੀ ਕਹਿੰਦੇ ਨੇ? ਮੂੰਹ ਕਾਲੇ ਤਿਨਾਂ ਨਿੰਦਕਾਂ ਤਿਤ ਸੱਚੇ ਦਰਬਾਰ। ਉਹਨਾਂ ਦੇ ਸੱਚੇ ਦਰਬਾਰ ਦੇ ਵਿੱਚ ਮੂੰਹ ਕਾਲੇ ਹੀ ਹੁੰਦੇ ਨੇ। ਨਾਨਕ ਨਾਮ ਵਿਹੂਣਿਆ ਨਾ ਉਰਵਾਰ ਨਾ ਪਾਰ। ਗੁਰੂ ਮਹਾਰਾਜ ਕਹਿੰਦੇ, ਹੇ ਨਾਮ ਤੋਂ ਹੀਣਿਆ ਮਨੁੱਖ, ਨਾ ਉਰਵਾਰ ਨਾ ਪਾਰ, ਵਿਚਾਲੇ ਹੀ ਲਟਕੇਗਾ ਤੂੰ, ਕਿਸੇ ਪਾਸੇ ਜੋਗਾ ਵੀ ਨਹੀਂ ਰਹਿਣਾ, ਕਿਸੇ ਪਾਸੇ ਜੋਗਾ ਵੀ ਨਹੀਂ ਰਹਿੰਦਾ ਮਨੁੱਖ ਫਿਰ। ਅੱਗੇ ਮਹਾਰਾਜ ਦੱਸਦੇ ਨੇ, ਪੌੜੀ ਵਾਲੇ ਬੰਦ 'ਚ ਦੱਸਦੇ ਨੇ, ਜੋ ਹਰ ਨਾਮ ਧਿਆਏਂਦੇ ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਹੜੇ ਪ੍ਰਭੂ ਪ੍ਰਮਾਤਮਾ ਦਾ ਨਾਮ ਧਿਆਉਂਦੇ ਨੇ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਕਹਿੰਦੇ ਨੇ, ਤੇ ਉਹ ਹਰੀ ਹਰੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ। ਉਹਨਾਂ ਦਾ ਮਨ ਗਿੱਝਿਆ ਰਹਿੰਦਾ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ।
ਜਿਨ੍ਹਾਂ ਮਨ ਚਿੱਤ ਇੱਕ ਅਰਾਧਿਆ, ਤਿੰਨਾ ਇਕਸ ਬਿਨ ਦੂਜਾ ਕੋ ਨਾਹੀ। ਹੁਣ ਇਸ ਪੰਕਤੀ 'ਚ ਕਹਿੰਦੇ ਆ ਵੀ ਜਿਨ੍ਹਾਂ ਨੇ ਇੱਕ ਮਨ ਚਿੱਤ ਹੋ ਕੇ ਇੱਕੋ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰੀ ਆ, ਤੇ ਇੱਕ ਤੋਂ ਬਿਨਾਂ, ਇਕਸ ਬਿਨ ਦੂਜਾ ਕੋ ਨਾਹੀ, ਇੱਕੋ ਪ੍ਰਭੂ ਪਰਮਾਤਮਾ ਤੋਂ ਬਿਨਾਂ ਕੋਈ ਦੂਜਾ ਹੋਰ ਚਿੱਤ ਵਿੱਚ ਨਹੀਂ ਹੈ। ਕੋਈ ਵੀ ਦੂਜਾ, ਕੋਈ ਬਾਬਾ, ਪੀਰ, ਦੇਵੀ, ਦੇਵਤਾ, ਕੋਈ ਵੀ, ਕੋਈ ਵੀ ਚਿੱਤ ਵਿੱਚ ਨਹੀਂ ਹੈ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਿੱਤ ਵਿੱਚ ਵੱਸਦਾ। ਫਿਰ ਕੀ ਕਹਿੰਦੇ ਆ? ਸੇਈ ਪੁਰਖ ਹਰ ਸੇਵਦੇ, ਜਿਨ ਧੁਰ ਮਸਤਕ ਲੇਖ ਲਿਖਾਈ। ਮਹਾਰਾਜ ਕਹਿੰਦੇ ਉਹਨਾਂ ਦੇ ਤਾਂ ਧੁਰੋਂ ਹੀ ਲੇਖ ਲਿਖੇ ਹੁੰਦੇ ਨੇ, ਫਿਰ ਤਾਂ ਹੀ ਉਹ ਇੱਕ ਨੂੰ ਸੇਵਦੇ ਆ। ਹਰ ਕੇ ਗੁਣ ਨਿਤ ਗਾਵਦੇ, ਹਰ ਗੁਣ ਗਾਏ ਗੁਣੀ ਸਮਝਾਈ। ਮਹਾਰਾਜ ਕਹਿੰਦੇ ਜਿਹੜੇ ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਆ ਨਾ ਰੋਜ਼, ਤੇ ਉਹ ਹਰ ਕੇ ਗੁਣ ਹੀ ਆਪਣੇ ਹਿਰਦੇ ਵਿੱਚ ਧਾਰਨ ਕਰਦੇ ਨੇ ਤੇ ਮਨ ਨੂੰ ਸਮਝਾ ਲੈਂਦੇ ਨੇ। ਮਨ ਨੂੰ ਸਮਝਾਉਣਾ ਕਹਿੰਦਾ ਹੋਵੇ ਲੰਬੀ ਨਿਗਾਹ ਮਾਰਨੀ ਆ। ਲੰਬੀ ਨਿਗਾਹ ਕਿਵੇਂ ਮਾਰਨੀ ਆ? ਇਹ ਇਉਂ ਨਹੀਂ ਹੈ ਵੀ ਇੱਥੋਂ ਪੁਲ ਤੱਕ ਦਿਖਦਾ ਆਪਾਂ ਨੂੰ, ਇਹ ਲੰਮੀ ਨਿਗਾਹ ਨਹੀਂ। ਲੰਮੀ ਨਿਗਾਹ ਉਹ ਮਾਰਨੀ ਆ, ਸੋਚ ਵਿਚਾਰ ਕਰਨੀ ਵੀ ਜੇ ਮੈਂ ਇਸ ਤਰ੍ਹਾਂ ਕਰਾਂਗਾ ਤਾਂ ਆਹ ਹੋਏਗਾ ਤੇ ਜੇ ਮੈਂ ਇਸ ਤਰ੍ਹਾਂ ਕਰਾਂਗਾ ਤਾਂ ਆਹ ਹੋ ਜਾਏਗਾ, ਜੇ ਇਹ ਮੈਂ ਨਾ ਕਰਾਂਗਾ ਤਾਂ ਇੱਥੋਂ ਬਚ ਸਕਦਾ। ਇਹ ਲੰਮੀ ਨਿਗਾਹ ਹੁੰਦੀ ਹੈ। ਲੰਮੀ ਨਿਗਾਹ ਇਹੀ ਮਾਰਨੀ ਆ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ ਤੇ ਸੱਚੀ ਸੁੱਚੀ ਕਿਰਤ ਕਮਾਈ ਤੇ ਸੱਚ ਨਾਲ ਜੁੜੇ ਰਹਿਣਾ। ਜਿਹੜੀ ਗੁਰਮਤਿ ਤੋਂ ਉਲਟ ਕਮਾਈ ਆ, ਉਹ ਵੀ ਨਹੀਂ ਪੈਂਦੀ ਲੇਖੇ ਜੀ, ਕਿਉਂਕਿ ਬਹੁਤ ਸਾਰੀਆਂ ਕਮਾਈਆਂ ਗੁਰਮਤਿ ਤੋਂ ਉਲਟ ਵੀ ਨੇ। ਕੋਈ ਨੌਕਰੀ ਪੇਸ਼ਾ ਨਹੀਂ, ਜਾਂ ਕੋਈ ਦੁਕਾਨਦਾਰੀ ਕਰਨਾ ਉਲਟ ਨਹੀਂ, ਜਾਂ ਕੋਈ ਖੇਤੀਬਾੜੀ ਕਰਨਾ ਨਹੀਂ ਉਲਟ ਨੇ, ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਗੁਰਮਤਿ ਤੋਂ ਉਲਟ ਨੇ। ਅੱਗੇ ਅੱਗੇ ਮਹਾਰਾਜ ਦੱਸਦੇ ਨੇ, ਆਖਰੀ ਪੰਕਤੀ ਹੈ ਜੀ ਇਹ। ਮਹਾਰਾਜ ਕਹਿੰਦੇ ਵਡਿਆਈ ਵੱਡੀ ਗੁਰ ਸਿੱਖਾਂ, ਵਡਿਆਈ ਵੱਡੀ ਗੁਰਮੁਖਾਂ। ਜਿਹੜੇ ਗੁਰਮੁਖ ਨੇ, ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਗੁਰਮੁਖ ਨੇ। ਜਿਹੜੇ ਕੰਮ ਵੀ ਗੁਰੂ ਤੋਂ ਉਲਟ, ਬੋਲਬਾਣੀ ਵੀ ਗੁਰੂ ਤੋਂ ਉਲਟ, ਅਖਵਾਉਂਦੇ ਰੱਬ ਦੇ ਪਿਆਰੇ ਆ, ਉਹਨਾਂ ਦੀ ਗੱਲ ਨਹੀਂ ਕਰਦੇ ਮਹਾਰਾਜ। ਵਡਿਆਈ ਵੱਡੀ ਗੁਰਮੁਖਾਂ, ਗੁਰ ਪੂਰੇ ਹਰ ਨਾਮ ਸਮਾਈ। ਮਹਾਰਾਜ ਕਹਿੰਦੇ ਫਿਰ ਉਹ ਗੁਰਮੁਖਾਂ ਦੀ ਵਡਿਆਈ ਵੀ ਵੱਡੀ ਹੁੰਦੀ ਆ ਤੇ ਉਹ ਗੁਰ ਪੂਰੇ ਹਰ ਨਾਮ ਸਮਾਹੀ, ਉਹ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਹੀ ਸਮਾਈ ਦੀਆਂ ਰਹਿੰਦੀਆਂ ਨੇ ਰੂਹਾਂ, ਜਿਹੜੀਆਂ ਗੁਰਮੁਖ ਰੂਹਾਂ ਨੇ।
ਸੋ ਇਹ ਆਪਾਂ ਜਿਹੜਾ ਹੁਕਮਨਾਮੇ ਦੇ ਰੂਪ ਵਿੱਚ ਗੁਰਬਾਣੀ ਪੜ੍ਹੀ ਹੈ ਤੇ ਸਤਿਗੁਰਾਂ ਦੀ ਕਿਰਪਾ ਨਾਲ ਜਿਹੜਾ ਆਪਾਂ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ, ਉਹ ਪਾਵਨ ਪਵਿੱਤਰ ਅੰਗ 344 ਤੇ ਹੀ ਸੁਭਾਏਮਾਨ ਪੰਕਤੀਆਂ ਨੇ। ਮਹਾਰਾਜ ਸਮਝਾਉਣਾ ਕਰਦੇ ਨੇ, ਇੱਥੇ ਵੀ ਇਹੀ ਆ ਉਪਦੇਸ਼, ਕਿਉਂਕਿ ਗੁਰਬਾਣੀ ਸਾਰੀ 1430 ਅੰਗ ਤੱਕ ਸਾਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਹੀ ਜੋੜਦੀ ਹੈ, ਸਿੱਖੀ ਸਿਧਾਂਤਾਂ ਤੇ ਚੱਲਣ ਦੀ ਗੱਲ ਕਰਦੀ ਹੈ, ਸਭ ਦਾ ਸਤਿਕਾਰ ਕਰਨ ਵਾਸਤੇ ਕਹਿੰਦੀ ਹੈ। ਤੇ ਜੇ ਹਲਕਿਆ ਕੁੱਤਾ ਘਰੇ ਆ ਵੜੇ, ਫਿਰ ਉਹਦੇ ਵਾਸਤੇ ਡੰਡਾ ਚੱਕਣ ਨੂੰ ਵੀ ਕਹਿੰਦੀ ਆ। ਜੇ ਹੁਣ ਆਪਾਂ ਇੱਕ ਬਾਹਰੀ ਉਦਾਹਰਨ ਲਈਏ, ਘਰ ਦੇ ਵਿੱਚ ਹਲਕਿਆ ਕੁੱਤਾ ਆ ਵੜੇ ਤਾਂ ਡੰਡਾ ਤਾਂ ਚੱਕਾਂਗੇ ਫਿਰ, ਜਾਂ ਸੱਪ ਆ ਵੜੇ ਫਰਾਟੇ ਮਾਰਦਾ, ਉਹਦੇ ਵਾਸਤੇ ਵੀ ਚੱਕਣਾ ਪਊ। ਮਹਾਰਾਜ ਕਹਿੰਦੇ ਨਾ, ਅਹਨਿਸ ਕਸਮਲ ਧੋਵੇ ਨਾਹੀ। ਗੁਰੂ ਦੇ ਗਿਆਨ ਤੋਂ ਵਾਂਝਾ ਹੰਕਾਰਿਆ ਫਿਰਦਾ, ਫਰਾਟੇ ਮਾਰਦਾ ਮਨੁੱਖ। ਅਹਨਿਸ ਦਾ ਮਤਲਬ ਆ ਜੀ ਦਿਨ ਰਾਤ, ਕਸਮਲ ਦਾ ਮਤਲਬ ਆ ਪਾਪ। ਵੀ ਦਿਨ ਰਾਤ ਪਾਪ ਧੋਣ ਦੀ ਗੱਲ ਨਹੀਂ ਕਰਦਾ, ਤੇ ਦਿਨ ਰਾਤ ਕਰਦਾ ਕੀ ਆ? ਵਿਕਾਰ ਇਕੱਠੇ ਕਰਦਾ ਮਨੁੱਖ। ਭਗਤ ਜੀ ਕਹਿੰਦੇ ਨੇ, ਦਿਨ ਰਾਤ ਮੰਦ ਕਰਮ ਕਰਦੇ ਹਨ, ਸਿਫਤ ਸਲਾਹ ਤੋਂ ਵਾਂਝੇ ਰਹਿਣ ਕਰਕੇ ਉਹਨਾਂ ਨੂੰ ਧੋਂਦੇ ਨਹੀਂ, ਆਪਣੇ ਮਨ ਦੀ ਮੈਲ ਨੂੰ ਨਹੀਂ ਧੋਂਦੇ, ਹੰਕਾਰ ਨਹੀਂ ਛੱਡਦੇ, ਕ੍ਰੋਧ ਨਹੀਂ ਛੱਡਦੇ, ਆਪਣੇ ਮਨ ਨੂੰ ਨਹੀਂ ਧੋਂਦੇ। ਇੱਕ ਗੱਲ ਮੈਂ ਹੋਰ ਵੀ ਕਹੂੰਗਾ, ਕਈ ਕਹਿੰਦੇ ਨਾ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦਾ ਤੇ ਬੋਲਣ ਵਿੱਚ ਇੰਨਾ ਗਰਮ ਹੈ। ਸਿੱਖ ਗਰਮ ਨਹੀਂ ਜੀ ਹੁੰਦਾ, ਸਿੱਖ ਇੱਕ ਪਾਣੀ ਦੀ ਤਰ੍ਹਾਂ ਹੈ। ਗੁਰੂ ਦਾ ਸਿੱਖ ਇੱਕ ਪਾਣੀ ਦੀ ਤਰ੍ਹਾਂ ਹੈ, ਠੰਡਾ। ਪਰ ਜੇ ਉਸ ਪਾਣੀ ਥੱਲੇ ਅੱਗ ਬਾਲੀ ਜਾਵੇ, ਫਿਰ ਕੀ ਹੋਏਗਾ ਜੀ? ਪਾਣੀ ਗਰਮ ਹੋਏਗਾ ਨਾ? ਹੋਊਗਾ। ਸਿੱਖ ਦੀ ਬਿਰਤੀ ਇੱਕ ਪਾਣੀ ਦੀ ਤਰ੍ਹਾਂ ਹੈ, ਤੇ ਜੇ ਕੋਈ ਉਹਦੇ ਥੱਲੇ ਅੱਗ ਬਾਲੇ, ਫਿਰ ਸਿੱਖ ਜ਼ਰੂਰ ਗਰਮ ਹੁੰਦਾ। ਪਾਣੀ ਤਾਂ ਫਿਰ ਗਰਮ ਹੁੰਦਾ ਹੀ ਆ ਜੀ। ਇਹ ਗੱਲ ਧਿਆਨ 'ਚ ਰੱਖਣੀ ਆ। ਮਹਾਰਾਜ ਕਹਿੰਦੇ, ਦਿਨ ਰਾਤ ਮੰਦ ਕਰਮ ਕਰਦੇ ਹਨ, ਸਿਫਤ ਸਲਾਹ ਤੋਂ ਵਾਂਝੇ ਰਹਿਣ ਕਰਕੇ ਉਹਨਾਂ ਨੂੰ ਧੋਂਦੇ ਨਹੀਂ, ਆਪਣੀ ਬਿਰਤੀ ਨੂੰ ਸਾਫ਼ ਨਹੀਂ ਕਰਦੇ। ਸੋ ਕਿਰਤ ਸਹਾਰੇ ਸੋ ਇਹ ਬ੍ਰਤ ਚੜ੍ਹੇ। ਮਹਾਰਾਜ ਕਹਿੰਦੇ, ਬਾਰ-ਬਾਰ ਹਰ ਕੇ ਗੁਣ ਗਾ ਕੇ ਮਨੁੱਖ ਇਸ ਸਿਫਤ ਸਲਾਹ ਦੀ ਨੇਕ ਕਮਾਈ ਨੂੰ ਆਪਣੇ ਜੀਵਨ ਦਾ ਸਹਾਰਾ ਬਣਾ ਲੈਂਦਾ ਹੈ।
ਅਨਦਿਨ ਆਪੇ ਆਪ ਸਿਉ ਲੜੇ। ਅਨਦਿਨ ਹਰ ਰੋਜ਼, ਆਪੇ ਆਪ ਸਿਉ ਲੜੇ ਦਾ ਭਾਵ ਆ ਬਈ ਇਸ ਔਖੀ ਘਾਟੀ ਉੱਤੇ ਚੜ੍ਹਦਾ ਹੈ। ਆਪਣੇ ਆਪ ਨਾਲ ਲੜਨਾ, ਆਪਣੇ ਵਿਕਾਰ ਛੱਡਣੇ ਤੇ ਗੁਣ ਪੈਦਾ ਕਰਨੇ, ਆਪਣੇ ਆਪ ਨਾਲ ਲੜਨਾ ਹੈ ਤੇ ਇੱਕ ਔਖੀ ਘਾਟੀ ਚੜ੍ਹਨ ਵਾਲਾ ਕੰਮ ਆ। ਜਿਵੇਂ ਕਬੀਰ ਜੀ ਗਾਂਹ ਦੱਸਣਗੇ, ਅਬਕਟ ਘਾਟੀ ਰਾਮ ਕੀ ਤੋ ਚੜ੍ਹ ਰਹੇ ਕਬੀਰ। ਵੀ ਇਹ ਬੜੀ ਔਖੀ ਘਾਟੀ ਆ ਜਿਹੜੀ ਪ੍ਰਭੂ ਪਰਮਾਤਮਾ ਦੀ ਬੰਦਗੀ ਆ, ਗੁਰੂ ਦੇ ਸਿਧਾਂਤ ਤੇ ਚੱਲਣਾ ਔਖੀ ਘਾਟੀ ਆ। ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ, ਉਂਗਲਾਂ ਕਰਨ ਵਾਲੇ ਬਹੁਤ ਹੁੰਦੇ ਨੇ ਰੱਬ ਦੇ ਪਿਆਰਿਆਂ ਦੀ। ਪਰ ਉਹ ਤਾਂ ਜਾਂ ਗੁਰੂ ਜਾਣਦਾ ਹੁੰਦਾ ਰੱਬ ਦੇ ਪਿਆਰੇ ਨੂੰ, ਤਾਂ ਜਾਂ ਰੱਬ ਦਾ ਪਿਆਰਾ ਆਪਦੀ ਬਿਰਤੀ ਆਪ ਜਾਣਦਾ ਹੁੰਦਾ ਵੀ ਕਿੱਥੇ ਤੱਕ ਪਹੁੰਚਿਆ। ਮਹਾਰਾਜ ਕਹਿੰਦੇ ਅਨਦਿਨ ਆਪੇ ਆਪ ਸਿਉ ਲੜੇ। ਮਹਾਰਾਜ ਕਹਿੰਦੇ ਅਤੇ ਇਸ ਔਖੀ ਘਾਟੀ ਉੱਤੇ ਚੜ੍ਹਦਾ ਹੈ ਕਿ ਹਰ ਵੇਲੇ ਆਪਣੇ ਆਪ ਨਾਲ ਲੜਾਈ ਕਰਦਾ ਹੈ, ਭਾਵ ਆਪਣੇ ਮਨ ਨੂੰ ਮੁੜ ਮੁੜ ਵਿਕਾਰਾਂ ਵੱਲੋਂ ਰੋਕਦਾ ਹੈ। ਇਹ ਇੱਕ ਔਖੀ ਘਾਟੀ ਚੜ੍ਹਨ ਵਾਲਾ ਕੰਮ ਹੈ, ਆਪਣੇ ਆਪ ਨਾਲ ਲੜਾਈ ਕਰਕੇ ਵਿਕਾਰਾਂ ਨੂੰ ਰੋਕਣਾ ਤੇ ਗੁਣ ਪੈਦਾ ਕਰਨੇ। ਫੇਰ ਕੀ ਹੁੰਦਾ? ਮਹਾਰਾਜ ਕਹਿੰਦੇ ਸੁਰਖੀ ਪਾਂਚੋ ਰਾਖੇ ਸਭੇ। ਮਹਾਰਾਜ ਕਹਿੰਦੇ ਪੰਜਾਂ ਹੀ ਗਿਆਨ ਇੰਦਰੀਆਂ ਨੂੰ ਵੱਸ ਵਿੱਚ ਰੱਖਦਾ ਹੈ ਮਨੁੱਖ, ਭੈਣ ਆ ਚਾਹੇ ਭਾਈ ਹੈ। ਉਹ ਪੰਜ ਗਿਆਨ ਇੰਦਰੀ ਕਿਹੜੇ ਨੇ? ਦੋ ਅੱਖਾਂ, ਦੋ ਕੰਨ ਤੇ ਇੱਕ ਜੀਭ। ਅੱਖਾਂ ਨਾਲ ਮਾੜਾ ਵੇਖਦਾ ਨਹੀਂ, ਕੰਨਾਂ ਨਾਲ ਮਾੜਾ ਸੁਣਦਾ ਨਹੀਂ, ਜੀਭ ਨਾਲ ਮਾੜਾ ਬੋਲਦਾ ਨਹੀਂ। ਮਨੁੱਖ ਕਿੰਨਾ ਵੀ ਚੰਗਾ ਹੋਵੇ ਜੀ, ਕਿੰਨਾ ਵੀ ਚੰਗਾ, ਮੇਰਾ ਪ੍ਰੈਕਟੀਕਲ ਆ, ਕਿੰਨਾ ਵੀ ਚੰਗਾ ਹੋਵੇ ਮਨੁੱਖ, ਪਰ ਬਾਹਲਿਆਂ ਲਈ ਬਹੁਤ ਮਾੜਾ ਹੁੰਦਾ, ਕਿਉਂਕਿ ਗੁਣ ਤੇ ਔਗਣ ਦੋਨੇ ਹੀ ਹੁੰਦੇ ਨੇ। ਅੱਗੇ ਮਹਾਰਾਜ ਦੱਸਦੇ ਨੇ, ਤੋ ਦੂਜੀ ਦ੍ਰਿਸ਼ਟ ਨਾ ਪੈਸੇ ਕਬੇ। ਪੈਸੇ ਕਬੇ ਦਾ ਮਤਲਬ ਆ, ਪਹਿਲਾਂ ਆਪਾਂ ਸੁਣਦੇ ਹਾਂ ਭਾਵ ਅਰਥ। ਮਹਾਰਾਜ ਕਹਿੰਦੇ ਨੋਟ, ਹੁਣ ਤੱਕ ਅਸੀਂ ਵੇਖਦੇ ਆਏ ਹਾਂ ਕਿ ਹਰੇਕ ਵਾਰ ਦੇ ਨਾਮ ਦੇ ਨਾਲ ਪਹਿਲਾ ਨਾਮ ਦਾ ਪਹਿਲਾ ਅੱਖਰ ਵਰਤ ਕੇ ਹਰੇਕ ਪੌੜੀ ਲਿਖੀ ਹੈ। ਜਿਵੇਂ ਆਦਿੱਤ ਤੋਂ ਆਰੰਭ ਹੁੰਦੇ ਨੇ, ਜਿਵੇਂ ਆਪਾਂ ਥਿੱਤਾਂ ਵਾਰਾਂ ਦੇਖੀਆਂ ਪਹਿਲਾਂ, ਫਿਰ ਦਿਨ ਵਾਰ 52 ਅੱਖਰੀ ਵੀ ਪੜ੍ਹੀ ਆ ਮਹਾਰਾਜ ਦੀ ਕਿਰਪਾ ਨਾਲ। ਇਹਦੇ ਹੁਣ ਆਪਾਂ ਅਰਥ ਨੂੰ ਵੇਖਾਂਗੇ ਤਾਂ ਮਹਾਰਾਜ ਕਹਿੰਦੇ ਨਾ, ਤਦੋਂ ਕਿਸੇ ਉੱਤੇ ਵੀ ਕਦੇ ਉਸ ਦੀ ਮਿਹਰ ਤੇਰ ਦੀ ਨਿਗਾਹ ਨਹੀਂ ਪੈਂਦੀ।
ਥਾਵਰ ਥਿਰ ਕਰ ਰਾਖੇ ਸੋਏ। ਮਹਾਰਾਜ ਕਹਿੰਦੇ ਬਾਰ-ਬਾਰ ਹਰ ਕੇ ਗੁਣ ਗਾ ਕੇ ਮਨੁੱਖ ਉਸ ਜੋਤ ਨੂੰ ਆਪਣੇ ਅੰਦਰ ਸਾਂਭ ਕੇ ਰੱਖਦਾ ਹੈ। ਜੋਤ ਦੀ ਬੱਟੀ ਘਟ ਮਹਿ ਜੋਏ। ਮਹਾਰਾਜ ਕਹਿੰਦੇ ਰੱਬੀ ਨੂਰ ਦੀ ਜੋ ਸੋਹਣੀ ਜਿਹੀ ਨਿੱਕੀ ਜਿਹੀ ਜੋਤ ਹਰੇਕ ਹਿਰਦੇ ਵਿੱਚ ਹੁੰਦੀ ਹੈ ਤੇ ਉਸ ਦੀ ਬਰਕਤ ਨਾਲ ਉਸ ਦੇ ਅੰਦਰ ਬਾਹਰ ਜੋਤ ਦਾ ਹੀ ਪ੍ਰਕਾਸ਼ ਹੋ ਜਾਂਦਾ ਹੈ। ਭਾਵ ਉਸ ਨੂੰ ਆਪਣੇ ਅੰਦਰ ਤੇ ਸਾਰੀ ਸ੍ਰਿਸ਼ਟੀ ਵਿੱਚ ਵੀ ਇੱਕੋ ਪਰਮਾਤਮਾ ਦੀ ਹੀ ਜੋਤ ਦਿਸਦੀ ਹੈ। ਬਾਹਰ ਭੀਤਰ ਭਇਆ ਪ੍ਰਗਾਸ, ਵੀ ਬਾਹਰ ਵੀ ਤੇ ਅੰਦਰ ਵੀ, ਆਪਦੇ ਹਿਰਦੇ ਅੰਦਰ ਵੀ ਤੇ ਹੋਰਾਂ ਵਿੱਚ ਵੀ ਪ੍ਰਭੂ ਪਰਮਾਤਮਾ ਦੀ ਜੋਤ ਦਿਸਦੀ ਹੈ। ਤਬ ਹੁਆ ਸਗਲ ਕਰਮ ਕਾ ਨਾਸ। ਜਦੋਂ ਇਹ ਬਿਰਤੀ ਬਣਦੀ ਹੈ ਨਾ ਮਨੁੱਖ ਦੀ ਵੀ ਆਪਦੇ ਅੰਦਰ ਵੀ ਪ੍ਰਭੂ ਪਰਮਾਤਮਾ ਨੂੰ ਪਛਾਣਦਾ ਤੇ ਦੂਜਿਆਂ ਵਿੱਚ ਵੀ ਇੱਕੋ ਜਿਹਾ ਦੇਖਦਾ ਪ੍ਰਭੂ ਪਰਮਾਤਮਾ ਨੂੰ ਰੱਬ ਵਰਗਾ, ਵੀ ਸਾਰਿਆਂ ਵਿੱਚ ਹੀ ਪ੍ਰਭੂ ਪਰਮਾਤਮਾ ਹੈ। ਫੇਰ ਮਹਾਰਾਜ ਕਹਿੰਦੇ ਇਸ ਅਵਸਥਾ ਵਿੱਚ ਅੱਪੜ ਕੇ ਉਸ ਦੇ ਪਿਛਲੇ ਕੀਤੇ ਸਾਰੇ ਕਰਮਾਂ ਦੇ ਸੰਸਕਾਰਾਂ ਦਾ ਨਾਸ ਹੋ ਜਾਂਦਾ ਹੈ। ਹੰਕਾਰੀ ਬਿਰਤੀ ਹਟ ਜਾਂਦੀ ਆ, ਵਿਕਾਰੀ ਬਿਰਤੀ ਹਟ ਜਾਂਦੀ ਆ, ਕ੍ਰੋਧੀ ਹੁੰਦਾ ਨਹੀਂ ਫਿਰ। ਨਹੀਂ ਤਾਂ ਫਿਰ ਇੰਨਾ ਕ੍ਰੋਧ ਚੜ੍ਹਦਾ ਪਤਾ ਹੀ ਨਹੀਂ ਲੱਗਦਾ ਆਪਦੇ ਚੰਗੇ ਮਾੜੇ ਦਾ ਕੀ ਬੋਲਦਾ ਬੰਦਾ, ਰਿਸਪੈਕਟ ਭੁੱਲ ਜਾਂਦਾ, ਬਦਤਮੀਜ਼ ਹੋ ਜਾਂਦਾ, ਬੋਲਣ ਦੀ ਤਮੀਜ਼ ਨਹੀਂ ਰਹਿੰਦੀ। ਉਹਦੇ ਵਿੱਚ ਆਪਾਂ ਸਾਰੇ ਹੀ ਆਉਂਦੇ ਹਾਂ। ਮਹਾਰਾਜ ਕਹਿੰਦੇ ਨਾ, ਤਬ ਹੁਆ ਸਗਲ ਕਰਮ ਕਾ ਨਾਸ। ਮਹਾਰਾਜ ਕਹਿੰਦੇ ਇਸ ਅਵਸਥਾ ਵਿੱਚ ਅੱਪੜ ਕੇ ਉਸ ਦੇ ਪਿਛਲੇ ਕੀਤੇ ਸਾਰੇ ਕਰਮਾਂ ਦੇ ਸੰਸਕਾਰਾਂ ਦਾ ਨਾਸ ਹੋ ਜਾਂਦਾ ਹੈ। ਕਦੋਂ? ਜਬ ਲਗ ਘਟ ਮਹਿ ਦੂਜੀ ਆਨ। ਮਹਾਰਾਜ ਕਹਿੰਦੇ ਪਰ ਜਦੋਂ ਤੱਕ ਮਨੁੱਖ ਦੇ ਮਨ ਵਿੱਚ ਦੁਨਿਆਵੀ ਇੱਜ਼ਤ ਆਦਿਕ ਦੀ ਵਾਸਨਾ ਹੈ, ਜਦ ਤੱਕ ਦੁਨਿਆਵੀ ਇੱਜ਼ਤ ਦੀ ਵਾਸਨਾ ਵੀ ਮੇਰੀ ਕੋਈ ਸਿਫਤ ਸਲਾਹ ਕਰੇ, ਮੈਨੂੰ ਕੋਈ ਚੰਗਾ ਹੀ ਕਹੀ ਜਾਵੇ, ਮੈਨੂੰ ਕੋਈ ਮਾੜਾ ਕਹੇ ਨਾ, ਇਹ ਚੰਗਾ ਮਾੜਾ ਅਖਵਾਉਣਾ ਮਨੁੱਖ ਦੇ ਆਪਣੇ ਵੱਸ ਵੀ ਆ ਜੀ। ਵੀ ਇਹ ਵਾਸਨਾ ਮਹਾਰਾਜ ਕਹਿੰਦੇ ਪਈ ਰਹਿੰਦੀ ਆ ਵੀ ਮੈਨੂੰ ਚੰਗਾ ਹੀ ਕਹਿਣ ਮਨੁੱਖ, ਸਦਾ ਹੀ ਦੁਨਿਆਵੀ ਇੱਜ਼ਤ ਆਦਿਕ ਦੀ ਵਾਸਨਾ ਹੀ ਬਣੀ ਰਹਿੰਦੀ ਆ ਵੀ ਮੇਰੀ ਇੱਜ਼ਤ ਹੀ ਕਰਦਾ ਰਹੇ ਕੋਈ, ਮੈਨੂੰ ਮਤਲਬ ਆ ਵੀ ਮੇਰੀ ਰਿਸਪੈਕਟ ਹੀ ਕਰੀ ਜਾਵੇ। ਰਿਸਪੈਕਟ ਕਰਾਉਣਾ ਬੰਦੇ ਦੇ ਆਪਣੇ ਵੱਸ ਵਿੱਚ ਹੈ।
ਤੇ ਬੋਲਿਆ ਸੁਭਾਅ ਮੁਤਾਬਕ ਜਾਂਦਾ ਹੁੰਦਾ, ਜਿਹੋ ਜਿਹੇ ਕਾਰਨਾਮੇ ਹੋਣ ਉਹੋ ਜਿਹਾ ਕਹਿ ਕੇ ਬੁਲਾਇਆ ਜਾਂਦਾ ਉਹਨੂੰ। ਜੇ ਕੋਈ ਪਸ਼ੂਆਂ ਵਾਂਗੂ ਤੁਰਿਆ ਫਿਰਦਾ ਨਾ ਅਵਾਰਾ, ਤੇ ਆਪਾਂ ਕਹਿੰਦੇ ਕੀ ਮੈਂ ਪਸ਼ੂਆਂ ਵਾਂਗੂ ਤੁਰਿਆ ਫਿਰਦਾ, ਇਹ ਟਿਕ ਨਹੀਂ ਹੁੰਦਾ, ਆਪਦੇ ਬੱਚਿਆਂ ਨੂੰ ਕਹਿ ਦਿੰਦੇ ਨਾ ਕਈ ਵਾਰੀ। ਉਹ ਉਹਦੇ ਕੰਮਾਂ ਕਾਰਾਂ ਤੋਂ ਵੀ ਉਹਦਾ ਨਾਂ ਲਿਆ ਜਾਂਦਾ, ਕਿਹਾ ਜਾਂਦਾ ਉਹਨੂੰ। ਅੱਗੇ ਮਹਾਰਾਜ ਦੱਸਦੇ ਨੇ, ਤੋਲੋ ਮਹਿਲ ਨ ਲਾਭੇ ਜਾਨ। ਮਹਾਰਾਜ ਕਹਿੰਦੇ ਤਦ ਤੱਕ ਉਹ ਪ੍ਰਭੂ ਦੇ ਚਰਨਾਂ ਵਿੱਚ ਜੁੜ ਨਹੀਂ ਸਕਦਾ ਜਿੰਨਾ ਚਿਰ ਆਪਣੀ ਬਿਰਤੀ ਨੂੰ ਨਹੀਂ ਬਦਲਦਾ, ਪ੍ਰਭੂ ਪਰਮਾਤਮਾ ਦੇ ਗੁਣ ਪੈਦਾ ਨਹੀਂ ਕਰਦਾ ਹਿਰਦੇ ਘਰ ਵਿੱਚ। ਰਮਤ ਰਾਮ ਸਿਉ ਲਾਗੇ ਰੰਗ ਲਾਗੋ ਰੰਗ। ਮਹਾਰਾਜ ਕਹਿੰਦੇ ਤਦ ਤੱਕ ਉਹ ਪ੍ਰਭੂ ਦੇ ਚਰਨਾਂ ਵਿੱਚ ਜੁੜ ਨਹੀਂ ਸਕਦਾ। ਪਰਮਾਤਮਾ ਦਾ ਸਿਮਰਨ ਕਰਦਿਆਂ ਕਰਦਿਆਂ ਪਰਮਾਤਮਾ ਨਾਲ ਪਿਆਰ ਬਣ ਜਾਂਦਾ ਹੈ। ਜੇ ਪਰਮਾਤਮਾ ਦਾ ਸਿਮਰਨ ਕਰਾਂਗੇ ਨਾ ਆਪਾਂ, ਗੁਰੂ ਦਾ ਗਿਆਨ ਪੱਲੇ ਬੰਨ੍ਹਾਂਗੇ, ਤਾਂ ਉਹਦੇ ਨਾਲ ਪਿਆਰ ਬਣ ਜਾਂਦਾ। ਕਹੇ ਕਬੀਰ ਤਬ ਨਿਰਮਲ ਅੰਗ। ਮਹਾਰਾਜ ਕਹਿੰਦੇ ਅਤੇ ਕਬੀਰ ਆਖਦਾ ਹੈ ਤਦੋਂ ਸਰੀਰ ਪਵਿੱਤਰ ਹੋ ਜਾਂਦਾ ਹੈ ਜਦੋਂ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਤੇ ਗੁਰਮਤਿ ਪੱਲੇ ਬੰਨ੍ਹਦਾ ਮਨੁੱਖ। ਨਹੀਂ ਤਾਂ ਇੱਕ ਗੁਰਮਤਿ ਵਾਲਾ ਹੁੰਦਾ, ਇੱਕ ਦੁਰਮਤ ਵਾਲਾ ਹੁੰਦਾ, ਉਹਨੂੰ ਵੀ ਕਈ ਵਾਰੀ ਹਿਲਾ ਕੇ ਰੱਖ ਦਿੰਦਾ ਗੁਰਮਤਿ ਵਾਲੇ ਨੂੰ ਵੀ। ਪਰ ਜਦੋਂ ਗੁਰਮਤਿ ਪੱਕੀ ਹੋ ਗਈ ਨਾ, ਫੇਰ ਨਹੀਂ ਉਹ ਹਿਲਦਾ ਹੁੰਦਾ। ਫੇਰ ਉਹਦਾ ਕੋਈ ਮਤਲਬ ਰਿਸਪੈਕਟ ਕਰੇ, ਚਾਹੇ ਕੋਈ ਉਹਦਾ ਮਾਣ ਕਰੇ, ਚਾਹੇ ਅਪਮਾਨ ਕਰੇ ਉਹਨੂੰ, ਉਹ ਇੱਕ ਰੰਗ ਵਿੱਚ ਹੀ ਰਹਿੰਦਾ, ਉਹਨੂੰ ਫਰਕ ਨਹੀਂ ਪੈਂਦਾ ਮਨੁੱਖ ਨੂੰ। ਮਹਾਰਾਜ ਕਹਿੰਦੇ ਨਾ ਅਗਲੇ ਬੰਦ 'ਚ ਕਹਿੰਦੇ ਆ, ਰਾਗ ਗੌੜੀ ਚੇਤੀ ਬਾਣੀ ਨਾਮਦੇਓ ਜੀ ਕੀ। ਅਗਲੀ ਬਾਣੀ ਭਗਤ ਨਾਮਦੇਵ ਜੀ ਦੀ ਹੈ। ਬਸ 5 ਮਿੰਟ ਆ ਜੀ, ਹੋਰ ਬੈਠਿਓ। ਮਹਾਰਾਜ ਕਹਿੰਦੇ ਰਾਗ ਗੌੜੀ ਚੇਤੀ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਹੈ। ਭਗਤ ਜੀ ਕਹਿੰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। 15 ਭਗਤ ਸਾਹਿਬਾਨਾਂ ਦੀ ਬਾਣੀ ਹੈ ਜੀ, 11 ਭੱਟ ਸਾਹਿਬਾਨਾਂ ਦੀ ਬਾਣੀ ਹੈ, 6 ਗੁਰੂ ਸਾਹਿਬਾਨਾਂ ਦੀ ਬਾਣੀ ਹੈ, 3 ਗੁਰਸਿੱਖਾਂ ਦੀ, 35 ਮਹਾਂਪੁਰਖਾਂ ਦੀ ਬਾਣੀ ਹੈ। ਇਹਨਾਂ ਨੇ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰੀ ਹੈ। ਇੱਕੋ ਸਿਧਾਂਤ ਦੇ ਮਾਲਕ ਆ ਤੇ ਇੱਕੋ ਮੰਜੀ ਤੇ ਸੁਸ਼ੋਭਿਤ ਹੈ। ਆਪਾਂ ਹੁਣ 35 ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਬੈਠੇ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ।
ਕੀ ਕਹਿੰਦੇ ਨੇ ਸਤਿਗੁਰੂ ਹੁਣ ਭਗਤ ਜੀ? ਦੇਵਾ ਪਾਹਨ ਤਾਰੀਅਲੇ, ਰਾਮ ਕਹਿਤ ਜਨ ਕਸ ਨਾ, ਰਾਮ ਕਹਿਤ ਜਨ ਕਸ ਨਾ ਤਰੇ। ਇਹਦਾ ਹੁਣ ਭਾਵ ਸਮਝਦੇ ਆਪਾਂ। ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਉਹ ਪੱਥਰ ਵੀ ਸਮੁੰਦਰ ਉੱਤੇ ਤੂੰ ਤਾਰ ਦਿੱਤੇ ਜਿਨ੍ਹਾਂ ਉੱਤੇ ਤੇਰਾ ਰਾਮ ਨਾਮ ਲਿਖਿਆ ਗਿਆ। ਇਹ ਇੱਕ ਪ੍ਰਚਲਿਤ ਕਹਾਣੀ ਆ, ਉਹਦਾ ਹਵਾਲਾ ਦਿੱਤਾ ਭਗਤ ਜੀ ਨੇ ਵੀ ਰਾਮ ਰਾਮ ਪੱਥਰਾਂ ਤੇ ਲਿਖਤਾ ਤੇ ਪੱਥਰ ਵੀ ਪਾਣੀ ਦੇ ਉੱਤੇ ਤਰਨ ਲੱਗ ਗਏ। ਤੇ ਮਨੁੱਖ ਤੂੰ ਕਿਉਂ ਨਾ ਤਰੇਗਾ ਜੇ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਤਾਂ? ਉਹ ਇੱਕ ਹਵਾਲਾ ਦਿੱਤਾ ਇੱਕ ਕਹਾਣੀ ਦਾ। ਪੱਥਰ ਤਰਦਾ ਨਹੀਂ ਹੁੰਦਾ ਪਾਣੀ ਦੇ ਵਿੱਚ। ਉਹ ਇੱਕ ਹਵਾਲਾ ਦਿੱਤਾ ਵੀ ਪੱਥਰ ਦੇ ਉੱਤੇ ਵੀ ਰਾਮ ਨਾਮ ਲਿਖ ਦੇ ਤਾਂ ਉਹ ਵੀ ਤਰਨ ਲੱਗ ਜਾਂਦਾ ਪਾਣੀ ਤੇ। ਤੇ ਮਨੁੱਖ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਤਾਂ ਕਿਉਂ ਨਹੀਂ ਤਰੇਗਾ? ਤਰੇਗਾ। ਮਹਾਰਾਜ ਕਹਿੰਦੇ, ਦੇਵਾ ਪਾਹਨ ਤਾਰੀਅਲੇ, ਰਾਮ ਕਹਿਤ ਜਨ ਕਸ ਨਾ ਤਰੇ। ਮਹਾਰਾਜ ਕਹਿੰਦੇ, ਜਦੋਂ ਪੱਥਰ ਤੇ ਰਾਮ ਦਾ ਨਾਮ ਲਿਖਿਆ ਗਿਆ ਉਹ ਤਰ ਗਏ, ਭਲਾ ਉਹ ਮਨੁੱਖ ਸੰਸਾਰ ਸਮੁੰਦਰ ਤੋਂ ਕਿਉਂ ਨਹੀਂ ਤਰੇਗਾ ਜੋ ਤੇਰਾ ਨਾਮ ਸਿਮਰਦੇ ਹਨ। ਰਹਾਉ ਵਾਲੇ ਬੰਦ ਚ ਦੱਸਦੇ ਨੇ ਮਹਾਰਾਜ, ਤਾਰੀਅਲੇ ਗਨਕਾ ਬਿਨ ਰੂਪ ਕੁਬਜਾ ਬਿਆਧ ਅਜਾਮਲ ਤਾਰੀਅਲੇ। ਹੇ ਪ੍ਰਭੂ, ਤੂੰ ਮੰਦ ਕਰਮ ਬੇਸੁਭਾ ਵਿਕਾਰਾਂ ਤੋਂ ਬਚਾ ਲਈ, ਤੂੰ ਕਰੂਪ ਕੁਬਜਾ ਦਾ ਕੋਝ ਦੂਰ ਕਰ ਦਿੱਤਾ, ਤੂੰ ਵਿਕਾਰਾਂ ਵਿੱਚ ਗਲੇ ਹੋਏ ਅਜਾਮਲ ਨੂੰ ਤਾਰ ਦਿੱਤਾ। ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਇੰਨੀ ਤਾਕਤ ਆ ਜੀ। ਤੇ ਤੂੰ ਮਨ ਕਿਉਂ ਨਾ ਤਰੇਗਾ? ਤੂੰ ਵੀ ਜਪ ਲਾ ਪ੍ਰਭੂ ਪਰਮਾਤਮਾ ਦਾ ਨਾਮ। ਭਗਤ ਜੀ ਸਮਝਾਉਣਾ ਕਰਦੇ ਨੇ। ਚਰਨ ਬਧਕ ਜਨ ਤੇਊ ਮੁਕਤ ਭਏ। ਮਹਾਰਾਜ ਕਹਿੰਦੇ ਨੇ, ਇੱਥੇ ਦੱਸਦੇ ਨੇ, ਕ੍ਰਿਸ਼ਨ ਜੀ ਦੇ ਪੈਰਾਂ ਵਿੱਚ ਨਿਸ਼ਾਨਾ ਮਾਰਨ ਵਾਲਾ ਸ਼ਿਕਾਰੀ ਅਤੇ ਅਜਿਹੇ ਕਈ ਵਿਕਾਰੀ ਬੰਦੇ ਤੇਰੀ ਮਿਹਰ ਨਾਲ ਮੁਕਤ ਹੋ ਗਏ। ਜਿੰਨੇ ਵੀ ਵਿਕਾਰੀ ਸੀ, ਪ੍ਰਭੂ ਪਰਮਾਤਮਾ ਦੀ ਮਿਹਰ ਹੋਈ ਤੇ ਉਹ ਮੁਕਤ ਹੋ ਗਏ। ਕਹਿਣ ਦਾ ਭਾਵ ਆ ਭਗਤ ਜੀ ਦੇ ਵੀ ਤੁਸੀਂ ਵੀ ਮੁਕਤ ਹੋਵੋਗੇ, ਪ੍ਰਮਾਤਮਾ ਦੇ ਨਾਮ ਨਾਲ ਜੁੜੋ। ਹਉ ਬਲ ਬਲ ਜਿਨ ਰਾਮ ਕਹੇ। ਮਹਾਰਾਜ ਕਹਿੰਦੇ, ਮੈਂ ਸਦਕੇ ਹਾਂ ਉਹਨਾਂ ਤੋਂ ਜਿਨ੍ਹਾਂ ਪ੍ਰਭੂ ਦਾ ਨਾਮ ਸਿਮਰਿਆ ਹੈ। ਮੈਂ ਸਦਕੇ ਹਾਂ ਮਹਾਰਾਜ ਕਹਿੰਦੇ ਉਹਨਾਂ ਤੋਂ। ਦਾਸੀ ਸੁਤ ਜਨ ਬਿਦਰ ਸੁਧਾਮਾ, ਉਗਰਸੈਨ ਕੋ ਰਾਜ ਦੀਏ। ਮਹਾਰਾਜ ਕਹਿੰਦੇ, ਹੇ ਪ੍ਰਭੂ, ਗੋਲੀ ਦਾ ਪੁੱਤਰ ਬਿਦਰ ਤੇਰਾ ਭਗਤ ਪ੍ਰਸਿੱਧ ਹੋਇਆ, ਸੁਦਾਮਾ ਇਸ ਦਾ ਤੂੰ ਦਲਿੱਦਰ ਕੱਟਿਆ, ਉਗਰਸੈਨ ਨੂੰ ਤੂੰ ਰਾਜ ਦਿੱਤਾ। ਇਹ ਹਵਾਲੇ ਦਿੱਤੇ ਨੇ ਭਗਤ ਜੀ ਨੇ।
ਵੀ ਐਡੀ ਤਾਕਤ ਦਾ ਮਾਲਕ ਆ ਪ੍ਰਭੂ ਪ੍ਰਮਾਤਮਾ, ਤੇਰੇ ਤੇ ਵੀ ਮਿਹਰ ਕਰੇਗਾ, ਤੂੰ ਜੁੜ ਸਹੀ ਉਹਦੇ ਨਾਲ 15-20 ਮਿੰਟ। ਵੈਸੇ ਤਾਂ ਨਾ ਬਾਣੀ ਕਹਿੰਦੀ ਆ ਵੀ ਸਵਾਸ ਸਵਾਸ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ, ਹੱਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ, ਆਪਦਾ ਕਾਰੋ ਵਿਹਾਰ ਕਰਦਾ ਹੋਇਆ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ। ਮਹਾਰਾਜ ਇੱਕ ਅਗਲੇ ਬੰਦ 'ਚ ਦੱਸਦੇ ਨੇ, ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਊ ਤਰੇ। ਹੁਣ ਇਹਦੇ ਵਿੱਚ ਦੱਸਦੇ ਨੇ ਕਰਮਹੀਣ ਦਾ ਮਤਲਬ ਕਰਮਾਂ ਤੋਂ ਹੀਣਾ, ਭਾਵ ਸਿਮਰਨ ਦੀ ਵਡਿਆਈ।